ਵਾਹਿਗੁਰੂ ਜੀ। ਪੰਜਾਬੀ ਕਾਰੋਬਾਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਅੱਜ ਆਪਣੇ ਗੁਰਦੁਆਰਾ ਪ੍ਰਗਟ ਸਾਹਿਬ ਆਏ ਆ, ਤਾਂ ਆਪਾਂ ਇੱਕ ਇੱਥੋਂ ਦੀ ਇੱਕ ਵੀਡੀਓ ਬਣਾਉਣ ਆਏ ਸੀਗੇ। ਬਾਬਾ ਜੀ ਨੇ ਸਾਨੂੰ ਕਾਲ ਕੀਤੀ ਸੀਗੀ ਕਿ ਇੱਕ ਵੀਡੀਓ ਬਣਾ ਕੇ ਲੈ ਕੇ ਜਾਓ, ਤਾਂ ਵੀਡੀਓ ਆਪਾਂ ਬਣਾ ਚੁੱਕੇ ਹਾਂ।
ਲਓ ਜੀ,
ਤਾਂ ਇੱਥੇ ਹੁਣ ਅਸੀਂ ਮੱਥਾ ਮੁੱਥਾ ਟੇਕਣ ਵਾਲੇ ਹਾਂ।
ਲਓ ਮੱਥਾ ਟੇਕ ਕੇ ਤੁਹਾਨੂੰ ਦਿਖਾਉਣੇ ਆ।
ਆਹ ਆਪਣੇ ਗੁਰਦੁਆਰਾ ਸਾਹਿਬ। ਹਾਂਜੀ, ਪਹਿਲਾਂ ਵੀ ਆਏ ਸੀ ਆਪਾਂ ਇੱਥੋਂ ਦੀ, ਪਹਿਲਾਂ ਵੀ ਵੀਡੀਓ ਬਣਾ ਕੇ ਲੈ ਗਏ ਸੀਗੇ, ਤਾਂ ਤੁਹਾਨੂੰ ਪਤਾ ਹੀ, ਤੁਸੀਂ ਦੇਖਦੇ ਹੀ ਰਹਿੰਦੇ ਹੋ ਸਾਡੀ ਵੀਡੀਓਜ਼। ਤਾਂ ਆਪਾਂ ਹੁਣ ਅੰਦਰ ਜਾਵਾਂਗੇ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ। ਤਾਂ ਦੇਖਦੇ ਤਾਜ ਮਹਿਲ ਤੋਂ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਇੱਥੇ। ਤੁਹਾਨੂੰ ਪੂਰਾ ਗੁਰਦੁਆਰਾ ਦਿਖਾਣੇ ਆ, ਦੇਖ ਕੇ ਜ਼ਰੂਰ ਜਾਇਓ, ਵੀਡੀਓ ਛੱਡ ਕੇ ਨਾ ਜਾਇਓ।
ਉਹਨੂੰ ਸਾਰਾ ਵਾਲਾਂ ਦਾ ਤੁਹਾਨੂੰ ਨਾ ਸਕਾ, ਉਹ ਆਪਣੇ ਟ੍ਰੇਲਰ ਜ਼ਿਆਦਾ ਹੈ, ਆਪਾਂ ਇੱਕ ਦੁਨੀਆ ਹੋਰ ਚੀਜ਼ ਦੇਖਦੇ ਬੜਾ ਪੁਰਾਣਾ ਜੀ।
ਤਾਂ ਦੇਖ ਸਕਦੇ ਆਪਣੇ ਗੁਰੂ ਤਾਂ ਮੇਰਾ ਇੱਕ ਹੋਰ ਵੀਰ ਚੱਲਿਆ ਮੱਥਾ ਟੇਕਣ ਅੰਦਰ। ਤੁਹਾਨੂੰ ਗੁਰਦੁਆਰਾ ਦਿਖਾਣੇ ਆ। ਗੁਰਦੁਆਰਾ ਦੇਖੋ, ਕਿੰਨਾ ਪਿਆਰਾ ਗੁਰਦੁਆਰਾ ਲੱਗ ਰਿਹਾ, ਸ਼ਾਮ ਦੇ ਟਾਈਮ ਹੈ। ਦੇਖੋ, ਤਾਜ ਮਹਿਲ ਤੋਂ ਵੀ ਜ਼ਿਆਦਾ ਚਮਕ ਰਿਹਾ ਗੁਰਦੁਆਰਾ, ਤਾਜ ਮਹਿਲ ਤੋਂ ਵੀ ਜ਼ਿਆਦਾ ਸੋਹਣਾ ਗੁਰਦੁਆਰਾ ਸਾਹਿਬ ਲੱਗ ਰਿਹਾ। ਤੇ ਆਪਣੇ ਅੱਜ ਕੱਲ੍ਹ ਦੇ ਬੱਚੇ ਗੁਰਦੁਆਰੇ ਨਹੀਂ ਆਉਂਦੇ, ਦੂਰ ਦੂਰ ਘੁੰਮਣ ਜਾਣਾ, ਇੰਨਾ ਪੁੱਠੇ ਕੰਮਾਂ ਵਾਲੇ ਜਾਣਾ। ਇੱਥੇ ਇੱਥੇ ਗੁਰਦੁਆਰੇ ਸਾਹਿਬ ਆਇਓ, ਪ੍ਰਗਟ ਸਾਹਿਬ ਆਓ, ਮੱਥਾ ਟੇਕੋ। ਲੰਘਦੇ ਟੱਪਦੇ ਇੱਥੋਂ ਵੇਖੋ ਕਿੱਡਾ ਦੀ ਸਰੋਵਰ ਬਣਿਆ ਇੱਥੇ। ਪਹਿਲਾਂ ਸੰਗਤਾਂ ਆਉਂਦੀਆਂ ਆਉਂਦੀਆਂ ਜਾਂਦੇ, ਮੱਥਾ ਟੇਕਦੀਆਂ। ਆਪਾਂ ਚੱਲਦੇ ਅੱਗੇ। ਗੁਰੂ ਰੁਕ ਜਾ ਗੁਰੂ, ਤੇਜ਼ ਬੜਾ ਸਾਡਾ। ਦੇਖੋ ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਦੇਖੋ, ਤਾਜ ਮਹਿਲ ਤੋਂ ਵੀ ਜ਼ਿਆਦਾ ਚਮਕ ਰਿਹਾ। ਮੈਂ ਕਹਿੰਦਾ ਇਹਨਾਂ ਦਾ ਤਾਜ ਮਹਿਲ ਵੀ ਨਹੀਂ ਚਮਕਦਾ। ਗੁਰੂ ਕਿਵੇਂ ਫਿਰ, ਗੁਰਦੁਆਰਾ ਤਾਜ ਮਹਿਲ ਤੋਂ ਜ਼ਿਆਦਾ ਚਮਕਦਾ ਕਿ ਨਹੀਂ?
ਮੈਂ ਨਾ ਸਿਰਾ ਲੱਗਿਆ ਵਾ ਪੂਰੀ ਤਰ੍ਹਾਂ।
ਆਹ ਆਪਣੇ ਪੰਜਾਬ ਦੇ ਗੁਰਦੁਆਰੇ ਆ, ਇੱਥੇ ਆਏ ਕਰੋ, ਵੀਡੀਓ ਇੱਥੇ ਆ ਕੇ ਮੱਥਾ ਮੁੱਥਾ ਟੇਕਿਆ ਕਰੋ ਐਵੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦੇਖੋ ਕਿੰਨਾ ਆਨੰਦ ਲੱਗਿਆ ਪਿਆ ਇੱਥੇ ਗੁਰਦੁਆਰਾ ਸਾਹਿਬ ਵਿੱਚ। ਦੇਖੋ ਇਤਿਹਾਸ ਲਿਖੇ ਨੇ ਸਾਈਡਾਂ ਤੇ। ਦੇਖੋ ਕਿੰਨੇ ਪਿਆਰੇ ਗੁਰਦੁਆਰੇ ਹੈਗੇ ਆਪਣੇ ਪੰਜਾਬ ਵਿੱਚ। ਤਾਂ ਆਪਾਂ ਮੱਥਾ ਟੇਕਿਆ, ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਛੋਟੀ ਜੀ ਕਿ ਆਪਣਾ YouTube channel ਆਪਣਾ ਅੱਗੇ ਵਧਾਓ ਕੰਮ, ਆਪਾਂ ਚੰਗੀਆਂ ਵੀਡੀਓ ਪਾਵਾਂਗੇ, ਲੋਕਾਂ ਦੇ ਭਲੇ ਵਾਸਤੇ ਵੀਡੀਓ ਪਾਵਾਂਗੇ, ਤਾਂ ਸਾਡੇ ਚੈਨਲ ਨੂੰ ਸਪੋਰਟ ਕਰੋ, ਤਾਂ ਬਾਬਾ ਜੀ ਆਪਣੀ ਜ਼ਰੂਰ ਸੁਣਨਗੇ। ਵਾਹਿਗੁਰੂ ਬਾਬਾ ਜੀ ਸਾਡੀ ਜ਼ਰੂਰ ਚੜ੍ਹਦੀ ਕਲਾ ਕਰਿਆ ਜੀ। ਤਾਂ ਦੇਖੋ ਖੁਸ਼ ਹੋ ਰਹੇ ਨੇ ਅੱਜ। ਦੇਖੋ ਕਿੰਨਾ ਪਿਆਰਾ ਗੁਰਦੁਆਰਾ ਸਾਹਿਬ ਬਣਿਆ ਅੰਦਰ ਤੋਂ ਵੀ।
ਬਹੁਤ ਬਹੁਤ ਪਿਆਰਾ ਬਣਿਆ ਜੀ।
ਦੇਖੋ ਪ੍ਰਸ਼ਾਦ ਲੈ ਲਓ ਗੁਰੂ, ਪ੍ਰਸ਼ਾਦ ਲੈ ਲਓ।
ਹਾਂ ਹਾਂ, ਪਛਾਣ ਲੈਣੇ।
ਹੂੰ ਦੇਖੋ ਪ੍ਰਸ਼ਾਦ ਲੈਣ ਗਏ, ਲੈ ਲੈ।
ਚਲੋ ਐਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ, ਆਪਾਂ ਲਿਆਂਦੇ ਰਹਾਂਗੇ ਹੋਰ ਨਵੀਆਂ ਨਵੀਆਂ ਵੀਡੀਓਜ਼। ਤਾਂ ਆਪਾਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ ਵੀਰ ਜੀ। ਵੇਖੋ ਕਿੱਡਾ ਪਿਆਰਾ ਗੁਰਦੁਆਰਾ ਸਾਹਿਬ ਆਪਣਾ।